ਅੰਮ੍ਰਿਤਸਰ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਵੇਖੋ, ਇਸ ਵਾਰੀ ਵੋਟਾਂ ਦੇ ਵਿੱਚ ਸ਼ਰਾਬ ਦੀ ਬੋਤਲ ਪਿੱਛੇ ਆਪਣਾ ਜ਼ਮੀਰ ਨਾ ਵੇਚਿਓ, ਸੂਟਾਂ ਪਿੱਛੇ ਆਪਣਾ ਜ਼ਮੀਰ ਨਾ ਵੇਚਿਓ, ਇੱਕ ਚੰਗੀ ਸ਼ਖਸੀਅਤ ਨੂੰ ਆਪਣੀ ਕੀਮਤੀ ਵੋਟ ਪਾਇਓ। ਉਹੀ ਕੀਮਤੀ ਵੋਟ ਨੇ ਤੁਹਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਆ। ਸਾਡੀ ਨੌਜਵਾਨ ਪੀੜ੍ਹੀ ਨੂੰ ਐ ਲੱਗਦਾ ਇਲੈਕਸ਼ਨ 'ਚ ਬਹੁਤ ਪੈਸਾ ਲੱਗਦਾ ਹੈ ਜੀ, ਇਲੈਕਸ਼ਨ ਨਹੀਂ ਅਸੀਂ ਲੜ ਸਕਦੇ, ਅਸੀਂ ਕਿਵੇਂ ਲੜਾਂਗੇ, ਅਸੀਂ ਕੀ ਕਰਾਂਗੇ, ਅਸੀਂ ਇਹ ਲੀਡਰਾਂ ਦੇ ਸਾਹਮਣੇ ਸਾਨੂੰ ਟਿਕਟ ਨਹੀਂ ਮਿਲੀ, ਬਹੁਤ ਸਾਰੇ ਲੋਕੀ ਭੱਜੇ ਫਿਰਦੇ ਆ, ਸਾਨੂੰ ਪੈਸੇ ਪਿੱਛੇ ਪੈਸੇ ਦੇ ਕੇ ਟਿਕਟ ਮਿਲ ਜੂਗੀ। ਵੇਖੋ ਜੀ, ਤੁਹਾਨੂੰ ਆਪਣੇ ਸਮਾਜ ਵਾਸਤੇ ਸੋਚਣਾ ਪੈਣਾ ਹੈ। ਸਾਨੂੰ ਟਿਕਟਾਂ ਦੀ ਲੋੜ ਨਹੀਂ ਹੈ। ਸਰਕਾਰਾਂ ਅਸੀਂ ਲੋਕੀ ਬਣਾਉਂਦੇ ਆ, ਅਸੀਂ ਲੋਕੀ ਤੋੜਦੇ ਆ। ਸੋ ਆਪਾਂ ਨੂੰ ਆਪਣੇ ਜ਼ਮੀਰ ਨੂੰ ਜਗਾਉਣ ਦੀ ਲੋੜ ਹੈ। ਹੋਰ ਕਿੰਨੀ ਕੁ ਦੇਰ ਤੱਕ ਆਪਾਂ ਆਪਣੇ ਜ਼ਮੀਰ ਨੂੰ ਮਾਰੀ ਰੱਖਾਂਗੇ? ਕਿਤੇ ਕਿਤੇ ਆਪਾਂ ਨੂੰ ਫੁੱਲ ਸਟਾਪ ਲਾਉਣ ਦੀ ਲੋੜ ਹੈ। ਕਿਤੇ ਨਾ ਕਿਤੇ ਆਪਣੇ ਆਪ ਨੂੰ ਕੁਐਸਚਨ ਕਰਨ ਦੀ ਲੋੜ ਹੈ ਕਿ ਆਪਾਂ ਕੀ ਇਹ ਸਮਾਜ ਨੂੰ ਚੰਗਾ ਨਹੀਂ ਬਣਾਉਣਾ ਚਾਹੁੰਦੇ? ਕੀ ਅਸੀਂ ਵਧੀਆ ਸਮਾਜ ਨਹੀਂ ਸਿਰਜਣਾ ਚਾਹੁੰਦੇ? ਕੀ ਸਾਨੂੰ ਬਰਾਬਰਤਾ ਦਾ ਸਮਾਜ ਨਹੀਂ ਚਾਹੀਦਾ, ਜਿੱਥੇ ਊਚ ਨੀਚ ਨਾ ਹੋਵੇ, ਜਿੱਥੇ ਕਾਸਟਿਜ਼ਮ ਨਾ ਹੋਵੇ, ਜਿੱਥੇ ਸਾਰੇ ਭਰਾ ਇਕੱਠੇ ਹੋ ਕੇ ਇੱਕ ਆਜ਼ਾਦੀ ਦਾ ਬੀਜ ਲਾਉਣ, ਜਿਵੇਂ ਭਗਤ ਸਿੰਘ ਜੀ ਦੀ ਸੋਚ ਸੀਗੀ, ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਸੋਚ ਸੀਗੀ, ਚੰਦਰ ਸ਼ੇਖਰ ਆਜ਼ਾਦ ਦੀ ਸੋਚ ਸੀਗੀ।
ਅੱਕ ਕੇ ਅਸੀਂ ਇਹ ਸਟੈਪ ਸਾਨੂੰ ਚੁੱਕਣਾ ਪਿਆ ਆ। ਅਸੀਂ ਇਹਨਾਂ ਦੇ ਸਾਹਮਣੇ ਜਿੱਦਣ ਕਾਗਜ਼ ਭਰਾਂਗੇ, ਸਾਡੀ ਉਦਣ ਹੀ ਜਿੱਤ ਹੈ। ਕਿੰਨੇ ਮਸਲੇ ਅੰਮ੍ਰਿਤਸਰ ਦੇ ਵਿੱਚ ਆ ਪਿਛਲੇ ਸਮੇਂ 'ਚ ਵੀ ਕੁੱਲੀ ਕੱਢ ਦਿੱਤੇ ਗਏ, ਮੈਂ ਪਹਿਲਾਂ ਵੀ ਗੱਲ ਕੀਤੀ ਸੀ। ਥੋੜੇ ਦਿਨ ਪਹਿਲਾਂ ਮੈਂ ਨਾਲੇ ਦੀ ਗੱਲ ਕੀਤੀ ਆ ਤੇ ਸਾਡੇ ਐਮਪੀ ਸਾਹਿਬ ਨਾਲੇ ਤੇ ਵੀ ਪਹੁੰਚ ਗਏ ਆ। ਕੀ ਗੱਲ, ਪੰਜ ਸਾਲ ਤੱਕ ਇਹਨਾਂ ਨੂੰ ਨਾਲਾ ਨਹੀਂ ਦਿਖਿਆ? ਲੋਕਾਂ ਨੂੰ ਅਪੀਲ ਕਰਦੇ ਆ ਕਿ ਸਾਰੇ ਜਣੇ ਖੁੱਲ੍ਹ ਕੇ ਆਓ, ਜਿੱਥੇ ਵੀ ਆਜ਼ਾਦ ਤੇਰਾਂ ਆਪਣੀਆਂ ਲੋਕ ਸਭਾ ਪੰਜਾਬ ਦੇ ਵਿੱਚ ਉਹ ਸੀਟਾਂ ਦੇ ਉੱਤੇ ਆਜ਼ਾਦ ਉਮੀਦਵਾਰ ਆ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ। ਮੈਂ ਨਹੀਂ ਕਹਿੰਦਾ ਕਿ ਤੁਸੀਂ ਮੈਨੂੰ ਵੋਟ ਪਾਓ, ਮੈਂ ਕਹਿੰਦਾ ਜਿਹੜਾ ਵੀ ਚੰਗਾ ਲੱਗਦਾ ਆਜ਼ਾਦ ਉਮੀਦਵਾਰ, ਇਹ ਪਾਰਟੀਆਂ ਤੋਂ ਉੱਤੇ ਉੱਠ ਕੇ ਵੋਟ ਪਾਓ।
ਕਿਉਂਕਿ ਅਸੀਂ ਹਮੇਸ਼ਾ ਕਹਿੰਦੇ ਰਹਿੰਦੇ ਹਾਂ, ਸਾਡਾ ਯੂਥ ਜੀ ਫੋਰਨ ਜਾ ਰਿਹਾ ਹੈ, ਸਾਡਾ ਯੂਥ ਜੀ ਡਰੱਗਸ ਦੇ ਵਿੱਚ ਜਾ ਰਿਹਾ ਹੈ। ਵੇਖੋ, ਜਦੋਂ ਯੂਥ ਨੂੰ ਆਪਾਂ ਪੋਲਿਟਿਕਸ ਦੇ ਵਿੱਚ ਲੈ ਕੇ ਆਵਾਂਗੇ ਤਾਂ ਹੀ ਸਾਰੀਆਂ ਚੀਜ਼ਾਂ ਖਤਮ ਹੋਣਗੀਆਂ ਨਾ। ਇਹ ਮੇਰੇ ਨਾਲ ਰੇਸ਼ਮ ਜੀ ਹੈ, ਇਹ ਸਤਾਈ ਸਾਲਾਂ ਦਾ ਮੁੰਡਾ ਹੈ ਔਰ ਮੈਨੂੰ ਲੱਗਦਾ ਹੈ ਕਿ ਜਦੋਂ ਇਹੋ ਜਿਹੀ ਸੋਚ ਵਾਲੇ ਮੁੰਡੇ ਅੱਗੇ ਆਉਣਗੇ ਸਾਡੇ ਸੁਸਾਇਟੀ ਦੇ ਵਿੱਚ, ਜ਼ਰੂਰੀ ਨਹੀਂ ਹੁੰਦਾ ਕਿ ਐਮਐਲਏ ਦਾ ਮੁੰਡਾ ਹੀ ਐਮਐਲਏ ਬਣ ਸਕਦਾ ਹੈ, ਮੰਤਰੀ ਦਾ ਮੁੰਡਾ ਹੀ ਮੰਤਰੀ ਬਣ ਸਕਦਾ ਹੈ, ਐਮਪੀ ਦਾ ਮੁੰਡਾ ਹੀ ਐਮਪੀ ਬਣ ਸਕਦਾ ਹੈ। ਇਹ ਜ਼ਰੂਰੀ ਨਹੀਂ ਹੈ। ਇਹ ਸਾਡਾ ਦੇਸ਼ ਹੈ, ਲੋਕਤੰਤਰ ਹੈ, ਇੱਥੇ ਲੋਕਾਂ ਦੀ ਜਿਹੜੀ ਆਵਾਜ਼ ਹੈ ਨਾ, ਚੰਗੇ ਚਿਹਰੇ ਚਾਹੀਦੇ ਆ ਸਾਨੂੰ ਪੋਲਿਟਿਕਸ ਦੇ ਵਿੱਚ, ਕਿਉਂਕਿ ਮੈਨੂੰ ਲੱਗਦਾ ਹੈ ਕਿ ਪੋਲੀਟੀਸ਼ੀਅਨ ਜਿਹੜੇ ਨੇ ਉਹ ਪਬਲਿਕ ਸਰਵੈਂਟ ਹੁੰਦੇ ਨੇ, ਤਨਖਾਹ ਮਿਲਦੀ ਹੈ ਉਹਨਾਂ ਨੂੰ ਗਵਰਨਮੈਂਟ ਵੱਲੋਂ ਸਾਡੇ ਕੰਮ ਕਰਨ ਲੱਗਿਆ। ਕਿਤੇ ਦੱਸੋ ਮੈਨੂੰ ਅੰਮ੍ਰਿਤਸਰ ਦੇ ਵਿੱਚ ਕਿਹੜੇ ਪਿੰਡ ਦੇ ਵਿੱਚ ਤਰੱਕੀ ਹੋਈ ਹੈ? ਹੁਣ ਜਦੋਂ ਇਲੈਕਸ਼ਨ ਦਾ ਟਾਈਮ ਆ ਗਿਆ, ਹੁਣ ਲੋਕੀ ਕਹਿੰਦੇ ਆ ਸਾਡੇ ਗਲੀ ਨਹੀਂ ਬਣੀ ਜੀ। ਹੁਣ ਦੋਵਾਂ ਦਿਨਾਂ ਦੇ ਵਿੱਚ ਗਲੀ ਬਣ ਰਹੀ ਹੈ, ਹੁਣ ਦੋਵਾਂ ਦਿਨਾਂ ਦੇ ਵਿੱਚ ਲੁੱਕ ਪੈ ਰਹੀ ਹੈ। ਵੋਟਾਂ ਦੇ ਭੁੱਖੇ ਹੈ, ਕੁਰਸੀ ਦੇ ਭੁੱਖੇ ਹੈ ਲੋਕੀ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਅਸੀਂ ਕੁਛ ਨਹੀਂ ਕੀਤਾ, ਫਿਰ ਵੀ ਅਸੀਂ ਆ ਕੇ ਸਾਹਮਣੇ ਬੇਸ਼ਰਮਾਂ ਵਾਂਗੂ ਵੋਟਾਂ ਮੰਗ ਰਹੇ ਹਾਂ। ਲੋਕਾਂ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ, ਆਪਣੀ ਧੀ ਸਮਝ ਕੇ ਭੁੱਲ ਚੁੱਕ ਮਾਫ ਕਰਿਓ, ਪਰ ਇਹ ਰਿਕੁਐਸਟ ਆ ਤੁਹਾਡੇ ਅੱਗੇ। ਵੇਖੋ, ਮੈਂ ਹਮੇਸ਼ਾ ਚੰਗੇ ਇਨਸਾਨ ਦੀ, ਇਮਾਨਦਾਰ ਇਨਸਾਨ ਦੀ ਸਪੋਰਟ ਕਰੂੰਗੀ। ਅੱਜ ਰੇਸ਼ਮ ਹੈ, ਰੇਸ਼ਮ ਨੇ ਕਿਹਾ ਕਿ ਮੈਮ ਮੇਰੀ ਸਪੋਰਟ ਕਰੋ, ਮੈਂ ਇਹ ਨਹੀਂ ਦੇਖਿਆ ਕਿ ਇਹ ਕਿਸੇ ਮੰਤਰੀ ਦਾ ਮੁੰਡਾ ਹੈ, ਮੈਂ ਇਹ ਨਹੀਂ ਦੇਖਿਆ ਇਹ ਕਿੰਨਾ ਅਮੀਰ ਹੈ, ਇਲੈਕਸ਼ਨ ਤੇ ਪੈਸੇ ਲਾ ਸਕਦਾ ਹੈ ਕਿ ਨਹੀਂ ਲਾ ਸਕਦਾ। ਮੈਂ ਇਹ ਨਹੀਂ ਦੇਖਿਆ ਕਿ ਇਹਦੇ ਪਿੱਛੇ ਕਿਹੜੀ ਪਾਰਟੀ ਨੇ ਇਹਨੂੰ ਟਿਕਟ ਦਿੱਤੀ ਹੈ ਜਾਂ ਪ੍ਰਧਾਨਗੀ ਦਿੱਤੀ ਹੈ। ਮੇਰਾ ਜ਼ਮੀਰ ਜਾਗਦਾ ਹੈ, ਮੈਨੂੰ ਲੱਗਦਾ ਇੱਕ ਆਮ ਘਰ ਦਾ ਮੁੰਡਾ ਵੀ ਅੱਗੇ ਆ ਸਕਦਾ ਹੈ। ਕੱਲੀ ਆਮ ਆਦਮੀ ਪਾਰਟੀ ਜਿਹੜੀ ਹੈ, ਆਮ ਆਦਮੀ ਪਾਰਟੀ ਨਹੀਂ ਰਹਿ ਗਈ, ਉਹਦੇ ਵਿੱਚ ਤੇ ਨਾ ਨਿੱਤ ਦਿਨ ਸਰੋਪੇ ਪੈ ਰਹੇ ਨੇ, ਕਦੀ ਅਕਾਲੀ ਦਲ ਵਾਲੇ ਆ ਰਹੇ ਨੇ, ਕਦੀ ਕਾਂਗਰਸੀ ਆ ਰਹੇ ਨੇ। ਉਹ ਆਮ ਆਦਮੀ ਪਾਰਟੀ ਨੂੰ ਜਿੱਥੇ ਅਸੀਂ ਵਿਸ਼ਵਾਸ ਕੀਤਾ ਸੀਗਾ, ਜਿਹਨੂੰ ਅਸੀਂ ਸਮਝਦੇ ਸੀਗੇ, ਇਸੇ ਕਰਕੇ ਮੈਂ ਕਹਿ ਰਹੀ ਹਾਂ, ਮੈਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਹਮੇਸ਼ਾ ਸਾਰਿਆਂ ਦੀ ਸਪੋਰਟ ਕੀਤੀ ਹੈ, ਕਿਉਂਕਿ ਮੈਨੂੰ ਇਹ ਲੱਗਦਾ ਹੈ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਆਪਣੇ ਘਰ 'ਚ ਹੀ ਨਹੀਂ ਹੁੰਦੀਆਂ, ਆਪਣੇ ਸਮਾਜ 'ਚ ਹੀ ਨਹੀਂ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ, ਵੇਖੋ, ਰੇਸ਼ਮ ਸਿੰਘ ਵੜੈਚ, ਪਿੰਡ ਅਦਲੀਵਾਲਾ, ਸਾਡੇ ਰਾਜਸਥਾਨੀ ਹਲਕੇ ਦੇ ਵਿੱਚ ਬਹੁਤ ਵੱਡਾ ਪਿੰਡ ਹੈ, ਉੱਥੋਂ ਬਿਲੋਂਗ ਕਰਦੇ ਨੇ ਔਰ ਪੂਰਾ ਇੱਕ ਸਾਲ ਸਾਡੇ ਨਾਲ ਟਿਕਰੀ ਬਾਰਡਰ ਦੇ ਉੱਤੇ ਵੀ ਰਹੇ ਨੇ। ਔਰ ਭਾਵੇਂ ਹਰਿਆਣੇ ਦੀਆਂ ਪੰਚਾਇਤਾਂ ਹੋਣ, ਰਾਜਸਥਾਨ ਦੀਆਂ ਹੋਣ, ਯੂਪੀ ਦੀਆਂ ਹੋਣ, ਸਾਰੇ ਕਿਤੇ ਸਾਡੇ ਨਾਲ ਇਹਨਾਂ ਨੇ ਸਾਥ ਦਿੱਤਾ ਹੈ। ਪਿੱਛੇ ਖਨੌਰੀ ਬਾਰਡਰ ਦੇ ਉੱਤੇ ਜਦੋਂ ਵੀਡੀਓ ਵਾਇਰਲ ਹੋਈ ਸੀਗੀ ਆਂਸੂ ਗੈਸ ਦੇ ਗੋਲਿਆਂ ਦੇ ਨਾਲ, ਉਹਦੇ ਵਿੱਚ ਵੀ ਮੇਰੇ ਨਾਲ ਇਹ ਜਵਾਨ ਜੀ ਸਾਹਮਣੇ ਖੜੇ ਸੀਗੇ। ਸੋ ਇਸ ਵਾਰੀ ਇਹਨਾਂ ਨੇ ਆਪਣੀ ਇੱਛਾ ਪ੍ਰਗਟ ਕੀਤੀ ਹੈ ਕਿ ਅਸੀਂ ਐਮਪੀ ਦੀਆਂ ਇਲੈਕਸ਼ਨਸ ਦੇ ਵਿੱਚ ਆਜ਼ਾਦ ਖੜੀਏ। ਪਹਿਲੋਂ ਇਹ ਸਾਰੇ ਜਾਣੇ ਮੈਨੂੰ ਕਹਿ ਰਹੇ ਸੀਗੇ ਕਿ ਤੁਹਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ, ਬਟ ਮੈਂ ਇਹ ਗੱਲ ਸੋਚੀ ਕਿ ਐਤਕੀ ਮੈਂ ਇਲੈਕਸ਼ਨ ਨਹੀਂ ਲੜਦੀ, ਜਦ ਕਿ ਮੈਨੂੰ ਸਾਰੀਆਂ ਪਾਰਟੀਆਂ ਵੱਲੋਂ ਆਫਰ ਸੀਗੀ, ਜਿੰਨੀਆਂ ਵੀ ਮੌਜੂਦਾ ਪਾਰਟੀਆਂ ਆ, ਸਾਰੇ ਚਾਹੁੰਦੇ ਸੀਗੇ ਕਿ ਮੈਂ ਉਹਨਾਂ ਦੀ ਪਾਰਟੀ ਦਾ ਹਿੱਸਾ ਬਣਾ। ਬਟ ਮੈਨੂੰ ਲੱਗਦਾ ਹੈ ਕਿ ਆਪਣੇ ਸਮਾਜ ਦੇ ਵਿੱਚ ਕੁਝ ਲੋਕਾਂ ਨੂੰ ਪੋਲਿਟਿਕਸ ਤੋਂ ਬਾਹਰ ਰਹਿ ਕੇ ਵੀ ਕੁਝ ਦੇਰ ਸਮਝਣ ਦੀ ਲੋੜ ਹੁੰਦੀ ਹੈ ਕਿ ਪੋਲਿਟਿਕਸ ਐਗਜ਼ੈਕਟਲੀ ਚੱਲ ਕਿਵੇਂ ਰਹੀ ਹੈ ਸਾਡੇ ਪੰਜਾਬ ਦੀ। ਸੋ ਮੈਂ ਇਸ ਵਾਰੀ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵਧੀਆ ਚਿਹਰੇ ਨੇ, ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਉਹਨਾਂ ਦੀ ਸਪੋਰਟ ਕਰਾਂ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਪੰਜੋਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਭਾਵੇਂ ਮੈਂ ਕਰਮਜੀਤ ਅਨਮੋਲ ਭਾਈ ਦੀ ਫਰੀਦਕੋਟ ਦੇ ਵਿੱਚ ਜਾ ਕੇ ਸਪੋਰਟ ਕੀਤੀ, ਕਿਉਂਕਿ ਸਾਡੇ ਕਲਾਕਾਰ ਭਾਈਚਾਰੇ ਨੂੰ ਬਿਲੋਂਗ ਕਰਦੇ ਸੀਗੇ ਔਰ ਵਧੀਆ ਇਨਸਾਨ ਸੀਗੇ ਔਰ ਆਪਣੇ ਕਰੀਅਰ ਦੀ ਇੱਕ ਮੁਕਾਮ ਤੇ ਸੀਗੇ, ਜਿਹੜਾ ਕਿ ਉਹ ਆਪਣਾ ਸਾਰਾ ਕੁਝ ਛੱਡ ਕੇ ਪੋਲਿਟਿਕਸ ਦੇ ਵਿੱਚ ਆ ਰਹੇ ਹੈ। ਦੂਜੇ ਨੰਬਰ ਦੇ ਉੱਤੇ ਮੈਂ ਖੁੱਡੀਆਂ ਸਾਹਿਬ, ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਹੈ, ਮੈਂ ਉਹਨਾਂ ਦੀ ਤਾਰੀਫ ਕਰਦੀ ਹਾਂ, ਸਪੋਰਟ ਕਰਦੀ ਹਾਂ, ਬਹੁਤ ਚੰਗੇ ਇਨਸਾਨ ਨੇ, ਆਪਾਂ ਨੂੰ ਉਹਨਾਂ ਨੂੰ ਵੋਟ ਪਾਉਣੀ ਚਾਹੀਦੀ ਹੈ। ਮੀਤ ਹੇਰ ਬਹੁਤ ਚੰਗੇ ਇਨਸਾਨ ਨੇ। ਸੋ ਜਿਹੜੇ ਜਿਹੜੇ ਚੰਗੇ ਚਿਹਰੇ ਨੇ, ਮੈਂ ਹਮੇਸ਼ਾ ਉਹਨਾਂ ਦੀ ਸਪੋਰਟ ਕੀਤੀ ਹੈ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ। ਸੋ ਸਾਡੇ ਇੱਧਰ ਇਹ ਇਹਦਾ ਮਤਲਬ ਇਹ ਨਹੀਂ ਕਿ ਮੈਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੀ ਹਾਂ, ਇਹਦਾ ਮਤਲਬ ਇਹ ਹੈ ਕਿ ਆਮ ਆਦਮੀ ਦੇ ਵਿੱਚ ਕੁਝ ਲੋਕੀ ਇਹੋ ਜਿਹੇ ਨੇ ਜਿਨ੍ਹਾਂ ਦੀ ਸਪੋਰਟ ਕਰਨੀ ਬਣਦੀ ਹੈ, ਕਿਉਂਕਿ ਉਹਨਾਂ ਦਾ ਕਿਰਦਾਰ ਵਧੀਆ ਹੈ, ਉਹਨਾਂ ਦੀ ਸੋਚ ਵਧੀਆ ਹੈ, ਉਹਨਾਂ ਦੀ ਡਿਵੈਲਪਮੈਂਟ ਸੋਚ ਹੈ ਐਜੂਕੇਸ਼ਨ ਪ੍ਰਤੀ। ਔਰ ਜਦੋਂ ਅਸੀਂ ਪਿੱਛੇ ਮੇਲਾ ਵੀ ਕਰਵਾਇਆ ਸੀਗਾ ਕੈਂਸਰ ਦਾ, ਕੈਂਸਰ ਦੇ ਸੰਬੰਧੀ, ਉਹ ਹਮੇਸ਼ਾ ਆਪਣੀ ਪਾਰਟੀ ਵਾਲੀ ਤੋਂ ਉੱਤੇ ਉੱਠ ਕੇ ਉਹ ਸਪੋਰਟ ਕਰਨ ਵਾਸਤੇ ਆਏ ਸੀਗੇ। ਇਸੇ ਤਰੀਕੇ ਦੇ ਨਾਲ ਰੇਸ਼ਮ ਦੀ ਇੱਕ ਆਜ਼ਾਦ ਸੋਚ ਹੈ ਔਰ ਮੈਨੂੰ ਲੱਗਦਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਐਮਪੀ ਬਤੌਰ ਐਮਪੀ ਸਾਡੇ ਪਿੱਛੇ ਔਜਲਾ ਸਾਹਿਬ ਰਹੇ ਨੇ, ਗੁਰਜੀਤ ਔਜਲਾ ਰਹੇ ਨੇ, ਸੱਤ ਸਾਲ ਐਮਪੀ ਰਹੇ ਨੇ ਸਾਡੇ ਅੰਮ੍ਰਿਤਸਰ ਦੇ ਵਿੱਚ। ਔਰ ਮੈਨੂੰ ਨਹੀਂ ਲੱਗਦਾ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀਗੀਆਂ ਉਹ ਹੋਈਆਂ ਨੇ, ਕਿਉਂਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦੀ ਹਾਂ। ਅੰਮ੍ਰਿਤਸਰ ਦੇ ਵਿੱਚ ਸਾਡੇ ਗੰਦਾ ਨਾਲਾ ਆ, ਤੁਸੀਂ ਦੇਖ ਸਕਦੇ ਹੋ ਗੁਮਟਾਲੇ, ਉੱਥੇ ਉਹਨਾਂ ਦਾ ਘਰ ਹੈ, ਉੱਥੇ ਉਹਨਾਂ ਦਾ ਆਫਿਸ ਹੈ। ਉਹ ਗੰਦਾ ਨਾਲਾ ਥੱਲਿਓਂ ਪੱਕਾ ਹੋਣਾ ਚਾਹੀਦਾ ਸੀਗਾ। ਉਸ ਗੰਦੇ ਨਾਲੇ ਕਰਕੇ ਕੈਂਸਰ ਵਰਗੀਆਂ ਬਿਮਾਰੀਆਂ ਘਰ ਘਰ ਦੇ ਵਿੱਚ ਜਨਮ ਲੈ ਰਹੀਆਂ ਨੇ, ਸਾਡੇ ਪਿੰਡਾਂ ਤੱਕ ਕੈਂਸਰ ਪਹੁੰਚ ਚੁੱਕੀ ਹੈ। ਉਹ ਕਿਸੇ ਨੇ ਉਸ ਦੇ ਉੱਤੇ, ਉਸ ਮੁੱਦੇ ਦੇ ਉੱਤੇ ਗੱਲ ਨਹੀਂ ਚੁੱਕੀ। ਨਸ਼ਿਆਂ ਦੇ ਮੁੱਦੇ ਦੇ ਉੱਤੇ ਸਿਰਫ ਜਦੋਂ ਇਲੈਕਸ਼ਨਸ ਆਉਂਦੀਆਂ ਨੇ ਉਦੋਂ ਹੀ ਇਹ ਲੋਕੀ ਜਿਹੜੀ ਇਹ ਗੱਲ ਰੱਖਦੇ ਨੇ, ਅੱਗੇ ਪਿੱਛੇ ਕੋਈ ਗੱਲ ਨਹੀਂ ਕਰਦਾ। ਉਸ ਤੋਂ ਇਲਾਵਾ ਜਿਹੜੀ ਸਾਡੇ ਅੰਮ੍ਰਿਤਸਰ ਦੇ ਵਿੱਚ ਡੰਪ ਇੰਨਾ ਇਕੱਠਾ ਹੋਇਆ ਹੈ ਕੂੜੇ ਦਾ, ਉਹ ਵਿਚਾਰੇ ਜਦੋਂ ਕੂੜਾ ਸਾੜਦੇ ਨੇ ਉਹ ਲੋਕਾਂ ਦੀਆਂ ਬਾਰੀਆਂ, ਉਹਨਾਂ ਦੇ ਘਰ ਦੇ ਵਿੱਚ ਪੋਲਿਊਸ਼ਨ ਜਾਂਦਾ, ਲੋਕੀ ਇੰਨੇ ਜ਼ਿਆਦਾ ਦੁਖੀ ਨੇ। ਸੋ ਅੰਮ੍ਰਿਤਸਰ ਦੇ ਸ਼ਹਿਰ ਦੀਆਂ ਜਿੰਨੀਆਂ ਪ੍ਰੋਬਲਮਸ ਨੇ, ਮੈਨੂੰ ਇਹ ਲੱਗਦਾ ਹੈ ਕਿ ਜਦੋਂ ਕੋਈ ਵੀ ਪਾਰਟੀ ਟਿਕਟ ਦਿੰਦੀ ਹੈ, ਉਸ ਪਾਰਟੀ ਨੂੰ ਗਰਾਊਂਡ ਲੈਵਲ ਦੇ ਉੱਤੇ ਸਰਵੇ ਜ਼ਰੂਰ ਕਰ ਲੈਣਾ ਚਾਹੀਦਾ ਹੈ ਕਿ ਸਾਡੇ ਬੰਦੇ ਨੇ ਕੰਮ ਕਿੰਨੇ ਕੀਤੇ ਨੇ, ਕਿਉਂਕਿ ਅਸੀਂ ਉਹੋ ਜਿਹੇ ਬੰਦੇ ਚਾਹੁੰਦੇ ਹਾਂ ਆਪਣੀ ਸੁਸਾਇਟੀ ਦੇ ਵਿੱਚ ਜਿਹੜੇ ਸੁਸਾਇਟੀ ਦੇ ਮੁੱਦੇ ਚੁੱਕਣ ਔਰ ਕੰਮ ਕਰਨ, ਨਾ ਕਿ ਆਪਣੇ ਕਾਰੋਬਾਰ ਵਧਾਉਣ। ਇਹਨਾਂ ਨੂੰ ਇੱਕ ਮੌਕਾ ਸੁਸਾਇਟੀ ਦਾ ਕੰਮ ਕਰਨ ਵਾਸਤੇ ਨਹੀਂ ਚਾਹੀਦਾ, ਇਹਨਾਂ ਨੂੰ ਇੱਕ ਮੌਕਾ ਆਪਣੀਆਂ ਜਾਇਦਾਦਾਂ ਬਣਾਉਣ ਵਾਸਤੇ ਚਾਹੀਦਾ ਹੈ। ਸੋ ਮੈਨੂੰ ਇਹ ਲੱਗਦਾ ਵੀ ਸਾਡੇ ਸਮਾਜ ਦੇ ਵਿੱਚ ਉਸ ਇਨਕਲਾਬੀ ਲਹਿਰ ਦੀ ਲੋੜ ਹੈ ਕਿ ਜਿਹੜੀ ਕਿ ਸਹੀ ਬੰਦਿਆਂ ਨੂੰ ਪਹਿਚਾਨਣ। ਵੇਖੋ ਤੁਸੀਂ ਲਹਿੰਦੇ ਪੰਜਾਬ ਦੇ ਵਿੱਚ ਅਸੀਂ ਦੇਖਿਆ ਆਜ਼ਾਦ ਹੀ ਉਮੀਦਵਾਰ ਜਿਤਾਤੇ, ਇਸ ਕਰਕੇ ਜਿਤਾਏ ਕਿਉਂਕਿ ਉਹਨਾਂ ਦੇ ਵਿੱਚ ਜਾਗਰੂਕਤਾ ਸੀਗੀ। ਸੋ ਮੇਰੀ ਅੰਮ੍ਰਿਤਸਰ ਵਾਸੀਆਂ ਨੂੰ ਰਿਕੁਐਸਟ ਹੈ, ਮੈਂ ਅੰਮ੍ਰਿਤਸਰ ਦੇ ਵਿੱਚ ਪਲੀ ਵੱਡੀ ਹੋਈ ਹਾਂ, ਇੱਥੇ ਦੀ ਸਕੂਲਿੰਗ ਹੈ ਮੇਰੀ, ਮੈਂ ਮੇਰੇ ਦਿਲ ਦੇ ਵਿੱਚ ਦਰਦ ਹੈ ਅੰਮ੍ਰਿਤ ਅੰਮ੍ਰਿਤਸਰ ਦੇ ਪ੍ਰਤੀ। ਸੋ ਮੈਂ ਇਹੀ ਚਾਹੁੰਦੀ ਹਾਂ ਕਿ ਆਪਾਂ ਇੱਕ ਵਾਰੀ ਮੌਕਾ ਦਈਏ, ਆਜ਼ਾਦ ਉਮੀਦਵਾਰ ਨੂੰ ਵੀ ਅਸੀਂ ਮੌਕਾ ਦਈਏ, ਆਜ਼ਾਦ ਸੋਚ, ਕਿਉਂਕਿ ਅਸੀਂ ਹਮੇਸ਼ਾ ਕਹਿੰਦੇ ਰਹਿੰਦੇ ਹਾਂ ਸਾਡਾ ਯੂਥ ਜੀ ਫੋਰਨ ਜਾ ਰਿਹਾ ਹੈ, ਸਾਡਾ ਯੂਥ ਜੀ ਡਰੱਗਸ ਦੇ ਵਿੱਚ ਜਾ ਰਿਹਾ ਹੈ। ਵੇਖੋ ਜਦੋਂ ਯੂਥ ਨੂੰ ਆਪਾਂ ਪੋਲਿਟਿਕਸ ਦੇ ਵਿੱਚ ਲੈ ਕੇ ਆਵਾਂਗੇ ਤਾਂ ਹੀ ਸਾਰੀਆਂ ਚੀਜ਼ਾਂ ਖਤਮ ਹੋਣਗੀਆਂ ਨਾ। ਇਹ ਮੇਰੇ ਨਾਲ ਰੇਸ਼ਮ ਜੀ ਹੈ, ਇਹ ਸਤਾਈਆਂ ਸਾਲਾਂ ਦਾ ਮੁੰਡਾ ਹੈ ਔਰ ਮੈਨੂੰ ਲੱਗਦਾ ਹੈ ਕਿ ਜਦੋਂ ਇਹੋ ਜਿਹੀ ਸੋਚ ਵਾਲੇ ਮੁੰਡੇ ਅੱਗੇ ਆਉਣਗੇ ਸਾਡੇ ਸੁਸਾਇਟੀ ਦੇ ਵਿੱਚ, ਜ਼ਰੂਰੀ ਨਹੀਂ ਹੁੰਦਾ ਕਿ ਐਮਐਲਏ ਦਾ ਮੁੰਡਾ ਹੀ ਐਮਐਲਏ ਬਣ ਸਕਦਾ ਹੈ, ਮੰਤਰੀ ਦਾ ਮੁੰਡਾ ਹੀ ਮੰਤਰੀ ਬਣ ਸਕਦਾ ਹੈ, ਐਮਪੀ ਦਾ ਮੁੰਡਾ ਹੀ ਐਮਪੀ ਬਣ ਸਕਦਾ ਹੈ। ਇਹ ਜ਼ਰੂਰੀ ਨਹੀਂ ਹੈ। ਇਹ ਸਾਡਾ ਦੇਸ਼ ਹੈ, ਲੋਕਤੰਤਰ ਹੈ, ਇੱਥੇ ਲੋਕਾਂ ਦੀ ਜਿਹੜੀ ਆਵਾਜ਼ ਹੈ ਨਾ, ਚੰਗੇ ਚਿਹਰੇ ਚਾਹੀਦੇ ਆ ਸਾਨੂੰ ਪੋਲਿਟਿਕਸ ਦੇ ਵਿੱਚ, ਕਿਉਂਕਿ ਮੈਨੂੰ ਲੱਗਦਾ ਹੈ ਕਿ ਪੋਲੀਟੀਸ਼ੀਅਨ ਜਿਹੜੇ ਨੇ ਉਹ ਪਬਲਿਕ ਸਰਵੈਂਟ ਹੁੰਦੇ ਨੇ, ਤਨਖਾਹ ਮਿਲਦੀ ਹੈ ਉਹਨਾਂ ਨੂੰ ਗਵਰਨਮੈਂਟ ਵੱਲੋਂ ਸਾਡੇ ਕੰਮ ਕਰਨ ਲੱਗਿਆ। ਸੋ ਮੈਂ ਅੰਮ੍ਰਿਤਸਰ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਵੇਖੋ ਇਸ ਵਾਰੀ ਵੋਟਾਂ ਦੇ ਵਿੱਚ ਸ਼ਰਾਬ ਦੀ ਬੋਤਲ ਪਿੱਛੇ ਆਪਣਾ ਜ਼ਮੀਰ ਨਾ ਵੇਚਿਓ, ਸੂਟਾਂ ਪਿੱਛੇ ਆਪਣਾ ਜ਼ਮੀਰ ਨਾ ਵੇਚਿਓ, ਇੱਕ ਚੰਗੀ ਸ਼ਖਸੀਅਤ ਨੂੰ ਆਪਣੀ ਕੀਮਤੀ ਵੋਟ ਪਾਇਓ। ਉਹੀ ਕੀਮਤੀ ਵੋਟ ਨੇ ਤੁਹਾਡੇ ਬੱਚਿਆਂ ਦਾ ਭਵਿੱਖ ਬਣਾਉਣਾ ਆ। ਨਹੀਂ ਤੇ ਅਸੀਂ ਪੰਜਾਬ ਨੂੰ ਦੇਖ ਲਿਆ ਕਿੰਨੇ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੈ, ਅਸੀਂ ਲੀਡਰ ਦੇਖ ਲਏ ਨੇ। ਆਪਾਂ ਆਪਣੀ, ਜਿਵੇਂ ਤੁਸੀਂ ਪਿਛਲੀ ਵਾਰੀ ਝਾੜੂ ਨੂੰ ਲੈ ਕੇ ਆਏ ਸੀਗੇ, ਅੰਦਰ ਖਾਤੇ ਤੁਸੀਂ ਵੋਟ ਪਾਈ ਸੀਗੀ, ਮੈਂ ਨਹੀਂ ਕਹਿੰਦੀ ਵੀ ਤੁਸੀਂ ਖੁੱਲ ਕੇ ਚੱਲੋ। ਬਹੁਤ ਸਾਰੇ ਲੋਕੀ ਹੁੰਦੇ ਨੇ ਜਿਨ੍ਹਾਂ ਨੇ ਕੰਮ ਲਏ ਹੁੰਦੇ ਨੇ, ਬਹੁਤ ਸਾਰੇ ਲੋਕਾਂ ਨੂੰ ਲੱਗਦਾ ਹੈ ਅਸੀਂ ਤੇ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਅਸੀਂ ਤੇ ਸਿਸਟਮ ਤੋਂ ਅੱਕ ਚੁੱਕੇ ਹਾਂ। ਔਰ ਬਹੁਤ ਸਾਰੇ ਲੋਕੀ ਆ ਕੇ ਮੈਨੂੰ ਕਹਿੰਦੇ ਵੀ ਅਸੀਂ ਤੇ ਮੈਮ ਅੱਕ ਚੁੱਕੇ ਹਾਂ।
ਹਨਾ? ਬਟ ਮੈਂ ਕਹਿੰਦੀ ਹਾਂ, ਨੋਟਾ ਦੱਬਣ ਤੋਂ ਚੰਗਾ ਹੈ ਆਜ਼ਾਦ ਉਮੀਦਵਾਰ ਨੂੰ ਵੋਟ ਪਾ ਦਿਓ, ਕਿਤੇ ਨਾ ਕਿਤੇ ਜਾਗ ਲੱਗੂਗੀ ਸਾਡੀ ਸੁਸਾਇਟੀ ਦੇ ਵਿੱਚ। ਸੋ ਜਿਹੜੇ ਸ਼ਬਦ ਬਾਕੀ ਮੈਂ ਜਿਹੜੀਆਂ ਗੱਲਾਂ ਆ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਵੇਖੋ, ਜ਼ਰੂਰੀ ਨਹੀਂ ਹੁੰਦਾ ਕਿ ਵੋਟਾਂ ਦੇ ਵਿੱਚ ਖੜੇ ਹੋਣਾ ਤੇ ਜਿੱਤਣਾ ਜ਼ਰੂਰੀ ਹੈ। ਜਿੱਦਣ ਤੁਸੀਂ ਕਾਗਜ਼ ਭਰਤੇ ਨਾ ਇੰਨੇ ਵੱਡੇ ਲੀਡਰਾਂ ਦੇ ਸਾਹਮਣੇ, ਜਿਨ੍ਹਾਂ ਨੂੰ ਮੈਂ ਵੱਡਾ ਨਹੀਂ ਕਹਿੰਦੀ, ਉਹਨਾਂ ਦੇ ਸਾਹਮਣੇ ਤੁਸੀਂ ਆਵਾਜ਼ ਚੁੱਕ ਲਈ ਨਾ, ਅੱਖਾਂ 'ਚ ਅੱਖਾਂ ਪਾ ਕੇ ਕੁਐਸਚਨ ਪੁੱਛਣੇ ਸ਼ੁਰੂ ਕਰਤੇ ਨਾ, ਉਦਣ ਹੀ ਤੁਹਾਡੀ ਜਿੱਤ ਹੋ ਜਾਂਦੀ ਹੈ। ਔਰ ਬਹੁਤ ਸਾਰੇ ਸਾਡੀ ਨੌਜਵਾਨ ਪੀੜ੍ਹੀ ਨੂੰ ਐ ਲੱਗਦਾ ਇਲੈਕਸ਼ਨ 'ਚ ਬਹੁਤ ਪੈਸਾ ਲੱਗਦਾ ਹੈ ਜੀ, ਇਲੈਕਸ਼ਨ ਨਹੀਂ ਅਸੀਂ ਲੜ ਸਕਦੇ, ਅਸੀਂ ਕਿਵੇਂ ਲੜਾਂਗੇ, ਅਸੀਂ ਕੀ ਕਰਾਂਗੇ, ਅਸੀਂ ਇਹ ਲੀਡਰਾਂ ਦੇ ਸਾਹਮਣੇ ਸਾਨੂੰ ਟਿਕਟ ਨਹੀਂ ਮਿਲੀ, ਬਹੁਤ ਸਾਰੇ ਲੋਕੀ ਭੱਜੇ ਫਿਰਦੇ ਆ, ਸਾਨੂੰ ਪੈਸੇ ਪਿੱਛੇ ਪੈਸੇ ਦੇ ਕੇ ਟਿਕਟ ਮਿਲ ਜੂਗੀ। ਵੇਖੋ ਜੀ, ਤੁਹਾਨੂੰ ਆਪਣੇ ਸਮਾਜ ਵਾਸਤੇ ਸੋਚਣਾ ਪੈਣਾ ਹੈ। ਸਾਨੂੰ ਟਿਕਟਾਂ ਦੀ ਲੋੜ ਨਹੀਂ ਹੈ। ਸਰਕਾਰਾਂ ਅਸੀਂ ਲੋਕੀ ਬਣਾਉਂਦੇ ਆ, ਅਸੀਂ ਲੋਕੀ ਤੋੜਦੇ ਆ। ਸੋ ਆਪਾਂ ਨੂੰ ਆਪਣੇ ਜ਼ਮੀਰ ਨੂੰ ਜਗਾਉਣ ਦੀ ਲੋੜ ਹੈ। ਹੋਰ ਕਿੰਨੀ ਕੁ ਦੇਰ ਤੱਕ ਆਪਾਂ ਆਪਣੇ ਜ਼ਮੀਰ ਨੂੰ ਮਾਰੀ ਰੱਖਾਂਗੇ? ਬੱਚੇ ਬਾਹਰ ਚਲੇ ਗਏ ਸਾਡੇ, ਅੱਧੇ ਨਸ਼ਿਆਂ ਦੇ ਵਿੱਚ ਰੁਲ ਗਏ। ਤੁਸੀਂ ਵੇਖੋ ਪਿੰਡਾਂ ਦਾ ਕੀ ਹਾਲ ਹੈ, ਲੋਕਾਂ ਦਾ ਕੀ ਹਾਲ ਹੈ ਇਸ ਟਾਈਮ ਦੇ ਉੱਤੇ। ਆਪਾਂ ਕਿਤੇ ਨਾ ਕਿਤੇ ਤੇ ਫੁੱਲ ਸਟਾਪ ਲਾਈਏ ਨਾ, ਕਿਤੇ ਕਿਤੇ ਆਪਾਂ ਨੂੰ ਫੁੱਲ ਸਟਾਪ ਲਾਉਣ ਦੀ ਲੋੜ ਹੈ। ਕਿਤੇ ਨਾ ਕਿਤੇ ਆਪਣੇ ਆਪ ਨੂੰ ਕੁਐਸਚਨ ਕਰਨ ਦੀ ਲੋੜ ਹੈ ਕਿ ਆਪਾਂ ਕੀ ਇਹ ਸਮਾਜ ਨੂੰ ਚੰਗਾ ਨਹੀਂ ਬਣਾਉਣਾ ਚਾਹੁੰਦੇ? ਕੀ ਅਸੀਂ ਵਧੀਆ ਸਮਾਜ ਨਹੀਂ ਸਿਰਜਣਾ ਚਾਹੁੰਦੇ? ਕੀ ਸਾਨੂੰ ਬਰਾਬਰਤਾ ਦਾ ਸਮਾਜ ਨਹੀਂ ਚਾਹੀਦਾ, ਜਿੱਥੇ ਊਚ ਨੀਚ ਨਾ ਹੋਵੇ, ਜਿੱਥੇ ਕਾਸਟਿਜ਼ਮ ਨਾ ਹੋਵੇ, ਜਿੱਥੇ ਸਾਰੇ ਭਰਾ ਇਕੱਠੇ ਹੋ ਕੇ ਇੱਕ ਆਜ਼ਾਦੀ ਦਾ ਬੀਜ ਲਾਉਣ? ਜਿਵੇਂ ਭਗਤ ਸਿੰਘ ਜੀ ਦੀ ਸੋਚ ਸੀਗੀ, ਸ਼ਹੀਦ ਆਜ਼ਮ ਊਧਮ ਸਿੰਘ ਜੀ ਦੀ ਸੋਚ ਸੀਗੀ, ਚੰਦਰ ਸ਼ੇਖਰ ਆਜ਼ਾਦ ਦੀ ਸੋਚ ਸੀਗੀ। ਸਾਡੀ ਇਹ ਸੋਚ ਹੈ ਕਿ ਜਦੋਂ ਸਾਡਾ ਯੂਥ ਪੜ੍ਹਿਆ ਲਿਖਿਆ ਅੱਗੇ ਆਊਗਾ, ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਖੜੀਆਂ ਕਰਾਂਗੇ, ਜਿਹਦੇ ਵਿੱਚ ਪੜ੍ਹਨ ਦੀਆਂ ਕਿਤਾਬਾਂ ਹੋਣਗੀਆਂ, ਬੱਚੇ ਸਾਡੇ ਇਤਿਹਾਸ ਨੂੰ ਪੜ੍ਹਨਗੇ, ਮੌਜੂਦਾ ਸਿਸਟਮ ਨੂੰ ਪੜ੍ਹਨਗੇ, ਤਾਂ ਕਿ ਉਹਨਾਂ ਨੂੰ ਪਤਾ ਹੋਊਗਾ ਸੁਸਾਇਟੀ ਦੇ ਵਿੱਚ ਹੋ ਕੀ ਰਿਹਾ ਹੈ। ਅਸੀਂ ਆਪਣੇ ਬਜ਼ੁਰਗਾਂ ਦੇ ਗੋਡੀ ਹੱਥ ਨਹੀਂ ਲਵਾਵਾਂਗੇ। ਤੁਸੀਂ ਵੇਖੋ ਕਿੱਡੀ ਸ਼ਰਮਨਾਕ ਗੱਲ ਹੈ ਕਿ ਸਾਡੇ ਜਿਹੜੇ ਬਜ਼ੁਰਗ ਹੈ, ਉਹ ਮੰਤਰੀਆਂ ਦੇ ਬੱਚਿਆਂ ਨੂੰ ਵੀ ਗੋਡੀ ਹੱਥ ਲਾਉਂਦੇ ਨੇ। ਇਹ ਬਹੁਤ ਸਾਰੀਆਂ ਗਲਤ ਗੱਲਾਂ ਹੈ, ਸਾਨੂੰ ਨਹੀਂ ਚੰਗੀਆਂ ਲੱਗਦੀਆਂ, ਕਿਉਂਕਿ ਮੈਨੂੰ ਇਹ ਲੱਗਦਾ ਹੈ ਕਿ ਐਮਐਲਏ ਨੂੰ ਤਨਖਾਹ ਮਿਲਦੀ ਹੈ, ਉਹ ਪਬਲਿਕ ਸਰਵੈਂਟ ਹੈ। ਇੱਕ ਐਮਪੀ ਨੂੰ ਤਨਖਾਹ ਮਿਲਦੀ ਹੈ, ਉਹਨੂੰ ਘਰ ਮਿਲਦਾ ਹੈ, ਉਹਨੂੰ ਗੱਡੀ 'ਚ ਤੇਲ ਪਾਉਣ ਲਈ ਮਿਲਦਾ, ਉਹਨੂੰ ਸਿਕਿਉਰਿਟੀ ਮਿਲਦੀ ਹੈ। ਉਹਦਾ ਫਰਜ਼ ਬਣਦਾ ਐਮਪੀ ਫੰਡ ਦੇ ਵਿੱਚ ਜਿਹੜਾ ਹੈ ਸਾਡੇ ਜਿਹੜੀ ਇੱਥੇ ਡਿਵੈਲਪਮੈਂਟ ਕਰੇ। ਕਿੰਨਾ ਫੰਡ ਆਂਦਾ ਹੈ ਕਿਤੇ ਦੱਸੋ ਮੈਨੂੰ, ਅੰਮ੍ਰਿਤਸਰ ਦੇ ਵਿੱਚ ਕਿਹੜੇ ਪਿੰਡ ਦੇ ਵਿੱਚ ਤਰੱਕੀ ਹੋਈ ਹੈ? ਹੁਣ ਜਦੋਂ ਇਲੈਕਸ਼ਨ ਦਾ ਟਾਈਮ ਆ ਗਿਆ, ਹੁਣ ਲੋਕੀ ਕਹਿੰਦੇ ਆ ਸਾਡੇ ਗਲੀ ਨਹੀਂ ਬਣੀ ਜੀ। ਹੁਣ ਦੋਵਾਂ ਦਿਨਾਂ ਦੇ ਵਿੱਚ ਗਲੀ ਬਣ ਰਹੀ ਹੈ, ਹੁਣ ਦੋਵਾਂ ਦਿਨਾਂ ਦੇ ਵਿੱਚ ਲੁੱਕ ਪੈ ਰਹੀ ਹੈ। ਵੋਟਾਂ ਦੇ ਭੁੱਖੇ ਹੈ, ਕੁਰਸੀ ਦੇ ਭੁੱਖੇ ਹੈ ਲੋਕੀ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਅਸੀਂ ਕੁਛ ਨਹੀਂ ਕੀਤਾ, ਫਿਰ ਵੀ ਅਸੀਂ ਆ ਕੇ ਸਾਹਮਣੇ ਬੇਸ਼ਰਮਾ ਵਾਂਗੂ ਵੋਟਾਂ ਮੰਗ ਰਹੇ ਹਾਂ? ਸੋ ਮੈਂ ਕਹਿੰਦੀ ਆ, ਲੋਕਾਂ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ, ਆਪਣੀ ਧੀ ਸਮਝ ਕੇ ਭੁੱਲ ਚੁੱਕ ਮਾਫ ਕਰਿਓ, ਪਰ ਇਹ ਰਿਕੁਐਸਟ ਆ ਤੁਹਾਡੇ ਅੱਗੇ। ਵੇਖੋ, ਮੈਂ ਹਮੇਸ਼ਾ ਚੰਗੇ ਇਨਸਾਨ ਦੀ, ਇਮਾਨਦਾਰ ਇਨਸਾਨ ਦੀ ਸਪੋਰਟ ਕਰੂੰਗੀ। ਅੱਜ ਰੇਸ਼ਮ ਹੈ, ਰੇਸ਼ਮ ਨੇ ਕਿਹਾ ਕਿ ਮੈਮ ਮੇਰੀ ਸਪੋਰਟ ਕਰੋ। ਮੈਂ ਇਹ ਨਹੀਂ ਦੇਖਿਆ ਕਿ ਇਹ ਕਿਸੇ ਮੰਤਰੀ ਦਾ ਮੁੰਡਾ ਹੈ, ਮੈਂ ਇਹ ਨਹੀਂ ਦੇਖਿਆ ਇਹ ਕਿੰਨਾ ਅਮੀਰ ਹੈ, ਇਲੈਕਸ਼ਨ ਤੇ ਪੈਸੇ ਲਾ ਸਕਦਾ ਹੈ ਕਿ ਨਹੀਂ ਲਾ ਸਕਦਾ। ਮੈਂ ਇਹ ਨਹੀਂ ਦੇਖਿਆ ਕਿ ਇਹਦੇ ਪਿੱਛੇ ਕਿਹੜੀ ਪਾਰਟੀ ਨੇ ਇਹਨੂੰ ਟਿਕਟ ਦਿੱਤੀ ਹੈ ਜਾਂ ਪ੍ਰਧਾਨਗੀ ਦਿੱਤੀ ਹੈ। ਮੇਰਾ ਜ਼ਮੀਰ ਜਾਗਦਾ ਹੈ, ਮੈਨੂੰ ਲੱਗਦਾ ਇੱਕ ਆਮ ਘਰ ਦਾ ਮੁੰਡਾ ਵੀ ਅੱਗੇ ਆ ਸਕਦਾ ਹੈ। ਕੱਲੀ ਆਮ ਆਦਮੀ ਪਾਰਟੀ ਜਿਹੜੀ ਹੈ, ਆਮ ਆਦਮੀ ਪਾਰਟੀ ਨਹੀਂ ਰਹਿ ਗਈ, ਉਹਦੇ ਵਿੱਚ ਤੇ ਨਾ ਨਿੱਤ ਦਿਨ ਸਰੋਪੇ ਪੈ ਰਹੇ ਨੇ, ਕਦੀ ਅਕਾਲੀ ਦਲ ਵਾਲੇ ਆ ਰਹੇ ਨੇ, ਕਦੀ ਕਾਂਗਰਸੀ ਆ ਰਹੇ ਨੇ। ਉਹ ਆਮ ਆਦਮੀ ਪਾਰਟੀ ਨੂੰ ਜਿੱਥੇ ਅਸੀਂ ਵਿਸ਼ਵਾਸ ਕੀਤਾ ਸੀਗਾ, ਜਿਹਨੂੰ ਅਸੀਂ ਸਮਝਦੇ ਸੀਗੇ, ਇਸੇ ਕਰਕੇ ਮੈਂ ਕਹਿ ਰਹੀ ਹਾਂ, ਮੈਂ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਹਮੇਸ਼ਾ ਸਾਰਿਆਂ ਦੀ ਸਪੋਰਟ ਕੀਤੀ ਹੈ, ਕਿਉਂਕਿ ਮੈਨੂੰ ਇਹ ਲੱਗਦਾ ਹੈ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਆਪਣੇ ਘਰ 'ਚ ਹੀ ਨਹੀਂ ਹੁੰਦੀਆਂ, ਆਪਣੇ ਸਮਾਜ 'ਚ ਹੀ ਨਹੀਂ ਹੁੰਦੀਆਂ। ਜਿਹੜੀਆਂ ਚੰਗੀਆਂ ਸ਼ਖਸੀਅਤਾਂ ਆ, ਉਹ ਅਸੀਂ ਚਾਹੁੰਦੇ ਹਾਂ ਵੈਲ ਐਜੂਕੇਟਿਡ ਲੋਕੀ ਸਾਡੇ ਕੋਲ ਹੋਣੇ ਚਾਹੀਦੇ ਆ। ਬਾਕੀ ਮੈਂ ਬਹੁਤ ਕੁਝ ਬੋਲਿਆ, ਮੈਂ ਚਾਹੁੰਦੀ ਹਾਂ ਕਿ ਸਾਡਾ ਜਿਹੜਾ ਕੈਂਡੀਡੇਟ ਹੈ ਹਨਾ ਰੇਸ਼ਮ, ਤੁਸੀਂ ਇਹਦੀ ਸੋਚ ਨੂੰ ਵੀ ਚਲਾਓ। ਤੁਹਾਡੀ
ਤੁਸੀਂ ਹਮੇਸ਼ਾ ਬੰਦੀ ਸਿੰਘਾਂ ਦੀ ਆਵਾਜ਼ ਬੁਲੰਦ ਕੀਤੀ, ਇਸ ਵਾਰ ਵੀ ਕਰੋਗੇ?
ਬਿਲਕੁਲ ਕਰਾਂਗੀ, ਬਿਲਕੁਲ ਕਰਾਂਗੀ। ਅਸੀਂ ਰੇਸ਼ਮ ਹੁਣੀ ਸਾਡੇ ਨਾਲ ਗਏ ਸੀਗੇ, ਮੇਰੇ ਮਾਸਟਰ ਜੀ ਸਰਦਾਰ ਬੇਅੰਤ ਸਿੰਘ, ਮੇਜਰ ਜਨਰਲ ਸ਼ਬੇਗ ਸਿੰਘ ਦੇ ਬ੍ਰਦਰ। ਅਸੀਂ ਇੱਥੋਂ ਬੱਸਾਂ ਵੀ ਲੈ ਕੇ ਗਏ ਸੀਗੇ ਬੰਦੀ ਸਿੰਘਾਂ ਵਾਸਤੇ, ਅਸੀਂ ਉੱਥੇ ਆਵਾਜ਼ ਰੱਖਣ ਗਏ ਸੀਗੇ। ਅੱਜ ਮੰਦਭਾਗੀ ਗੱਲ ਹੈ ਕਿ ਬੰਦੀ ਸਿੰਘਾਂ ਦਾ ਜਿਹੜਾ ਮੋਰਚਾ ਉਹ ਖਾਲੀ ਪਿਆ ਹੈ, ਜਿੱਥੇ ਕਿ ਲੋਕੀ ਹੋਣੇ ਚਾਹੀਦੇ ਹੈ ਉੱਥੇ ਲੋਕੀ ਨਹੀਂ ਗਏ। ਮੈਂ ਇਨਫੈਕਟ ਪਿੱਛੇ ਮੈਨੂੰ ਅੰਮ੍ਰਿਤਪਾਲ ਜੀ ਦੇ ਫਾਦਰ ਮਿਲੇ ਸੀਗੇ, ਯੂਨੀਵਰਸਿਟੀ ਇੱਕ ਪ੍ਰੋਟੈਸਟ ਕੀਤਾ ਸੀਗਾ ਆਪਾਂ ਆਪਣੇ ਭਰਾ ਦਾ, ਸ਼ੁਭ ਦਾ, ਪਰ ਉੱਥੇ ਵੀ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀਗੀ ਕਿ ਅੰਕਲ ਇਹ ਮੋਰਚਾ ਇੱਥੇ ਨਾ ਲਾਓ ਦਰਬਾਰ ਸਾਹਿਬ ਦੇ ਬਾਹਰ, ਇਹ ਮੋਰਚਾ ਉੱਥੇ ਹੋਣਾ ਚਾਹੀਦਾ ਮੋਹਾਲੀ, ਜਿੱਥੇ ਬਾਕੀ ਬੰਦੀ ਸਿੰਘਾਂ ਦਾ ਵੀ ਮੋਰਚਾ ਲੱਗਾ ਹੈ। ਉਹ ਸਾਡੇ ਭਰਾ ਪਤਾ ਨਹੀਂ ਕਿੰਨੇ ਸਾਲਾਂ ਤੋਂ ਜੇਲ੍ਹਾਂ ਦੇ ਅੰਦਰ ਹੈ। It's not about ਕਿ ਕੋਈ ਖਾਲਿਸਤਾਨ ਦੀ ਗੱਲ ਕਰਦਾ, ਕੋਈ ਕਿਹਦੀ ਗੱਲ ਕਰਦਾ। ਮੈਂ ਕਹਿੰਦੀ ਹਾਂ ਵੀ ਇਨਹਿਊਮਨ ਐਕਟੀਵਿਟੀ ਨਹੀਂ ਹੋਣੀ ਚਾਹੀਦੀ। ਜਦੋਂ ਕਿਸੇ ਇਨਸਾਨ ਦੀ ਸਜ਼ਾ ਪੂਰੀ ਹੋ ਜੇ, ਉਹਨੂੰ ਬਾਹਰ ਆਉਣਾ ਚਾਹੀਦਾ ਹੈ। ਹਰ ਇੱਕ ਇਨਸਾਨ ਦਾ ਹੱਕ ਹੈ ਸਜ਼ਾ ਪੂਰੀ ਕਰਕੇ ਬਾਹਰ ਆਉਣਾ। ਇੱਥੇ ਕਿੰਨੇ ਗੈਂਗਸਟਰ ਨੇ ਜਿਨ੍ਹਾਂ ਨੂੰ ਗਵਰਨਮੈਂਟਸ ਨੇ ਸਪੋਰਟ ਦਿੱਤੀ ਹੋਈ ਹੈ, ਕਿੰਨੇ ਲੋਕੀ ਯੂਜ਼ ਕਰਦੇ ਨੇ, ਆਪਾਂ ਨੂੰ ਸਾਰਾ ਕੁਝ ਪਤਾ ਹੈ ਸਾਰੀਆਂ ਗੱਲਾਂ ਦਾ। ਕੀ ਗੱਲ ਉਹਨਾਂ ਦਾ ਵੀ ਹੱਕ ਬਣਦਾ ਹੈ ਬਾਹਰ ਆਉਣ ਦਾ? ਉਹਨਾਂ ਦੀ ਵੀ ਅਸੀਂ ਆਵਾਜ਼ ਰੱਖਦੇ ਹਾਂ, ਅਸੀਂ ਹਰ ਇੱਕ ਇਨਸਾਨ ਦੀ ਆਵਾਜ਼ ਰੱਖਦੇ ਹਾਂ। ਮੈਂ ਕ੍ਰਿਸਚੀਅਨ ਕਮਿਊਨਿਟੀ ਦੀ ਆਵਾਜ਼ ਵੀ ਰੱਖੀ ਸੀਗੀ ਉਦੋਂ ਜਦੋਂ ਅੰਮ੍ਰਿਤਪਾਲ ਜੀ ਨੇ ਸਟੇਟਮੈਂਟ ਦਿੱਤੀ ਸੀਗੀ, ਮੈਂ ਉਹਨਾਂ ਦੀ ਵੀ ਰੱਖੀ ਸੀਗੀ, ਕਿਉਂਕਿ ਆਪਣੇ ਬੱਚੇ ਜਿੰਨੇ ਵੀ ਬਾਹਰ ਹੈ ਇਸ ਟਾਈਮ, ਅਮਰੀਕਾ ਬੈਠੇ ਨੇ, ਕੈਨੇਡਾ ਬੈਠੇ ਨੇ, ਕਈ ਕੰਟਰੀਆਂ ਦੇ ਵਿੱਚ ਬੈਠੇ ਨੇ, ਕੀ ਗੱਲ ਉੱਥੇ ਕ੍ਰਿਸਚੀਅਨ ਕਮਿਊਨਿਟੀ ਹੈ ਨਾ, ਉਹ ਸਾਡੇ ਬੱਚਿਆਂ ਨੂੰ ਜੌਬਸ ਵੀ ਦਿੰਦੇ ਨੇ, ਸਾਡੇ ਬੱਚਿਆਂ ਦੀ ਕਦਰ ਵੀ ਕਰਦੇ ਨੇ। ਕੀ ਗੱਲ ਜੇ ਆਪਾਂ ਉਹਨਾਂ ਦੇ ਖਿਲਾਫ ਬੋਲਾਂਗੇ, ਉਹ ਸਾਡੇ ਬੱਚਿਆਂ ਨੂੰ ਵੀ ਡਿਸਟਰਬ ਕਰਨਗੇ ਉੱਥੇ। ਸੋ ਆਪਾਂ ਨੂੰ ਆਪਣੇ ਪੰਜਾਬ ਦੇ ਵਿੱਚ ਇੱਕ ਭਾਈਚਾਰਕ ਸਾਂਝ ਬਣਾਉਣ ਦੀ ਲੋੜ ਹੈ। ਆਪਾਂ ਨੂੰ ਤੇਰ ਮੇਰ ਨਹੀਂ ਰੱਖਣ ਦੀ ਲੋੜ, ਨਾ ਰੱਖਣ ਦੀ ਲੋੜ ਹੈ ਕਿਹੜਾ ਧਰਮ ਹੈ। ਵੇਖੋ, ਅਸੀਂ ਬਾਬੇ ਨਾਨਕ ਨੂੰ ਮੰਨਦੇ ਹਾਂ ਹਨਾ, ਮੈਂ ਕਹਿੰਦੀ ਹਾਂ ਵੀ ਇੱਕ ਓੰਕਾਰ ਸਤਨਾਮ ਕਰਤਾ ਪੁਰਖ, ਠੀਕ ਹੈ। ਆਪਾਂ ਵਾਸਤੇ ਸਾਰੇ ਬਰਾਬਰ ਨੇ, ਸਾਰਿਆਂ ਦੀ ਰਿਕੁਐਸਟ ਰਿਸਪੈਕਟ ਕਰੋ ਔਰ ਸਾਰਿਆਂ ਦੇ ਜਿਹੜੇ ਮੁੱਦੇ ਨੇ ਉਹ ਅੱਗੇ ਰੱਖਣੇ ਚਾਹੀਦੇ ਨੇ। ਭਾਵੇਂ ਸਾਡਾ ਮਜ਼ਦੂਰ ਭਾਈਚਾਰਾ ਹੈ, ਉਹਨਾਂ ਦੇ ਮੁੱਦੇ ਵੀ ਰੱਖਣੇ ਚਾਹੀਦੇ ਨੇ। ਇਨਫੈਕਟ ਮੈਂ ਬਹੁਤ ਛੇਤੀ ਉਹਦੇ ਉੱਤੇ ਇੱਕ ਫਿਲਮ ਵੀ ਕਰ ਰਹੀ ਹਾਂ ਮਜ਼ਦੂਰਾਂ ਦੇ ਉੱਤੇ, ਜਿਹੜਾ ਤੇਤੀ ਪਰਸੈਂਟ ਪਿੰਡਾਂ ਦੇ ਵਿੱਚ ਦੇਣਾ ਚਾਹੀਦਾ ਹੈ, ਕਿਉਂਕਿ ਇਹ ਮੁੱਦਿਆਂ ਨੂੰ ਬਹੁਤ ਘੱਟ ਲੋਕੀ ਚੁੱਕਦੇ ਨੇ। ਔਰ ਮੈਨੂੰ ਲੱਗਦਾ ਹੈ, ਮੈਨੂੰ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਇਹੋ ਜਿਹੀਆਂ ਫਿਲਮਾਂ ਕਰੇਂਗੀ ਤੇ ਨਹੀਂ ਚੱਲਣਗੀਆਂ, ਕਿਉਂਕਿ ਕਮਰਸ਼ੀਅਲ ਸਿਨੇਮਾ ਚੱਲਦਾ ਹੈ। ਬਟ ਮੈਨੂੰ ਲੱਗਦਾ ਹੈ ਸਮਾਜ ਵਾਸਤੇ ਵੀ ਕੁਝ ਸਾਡੀ ਦੇਣ ਹੋਣੀ ਚਾਹੀਦੀ ਹੈ, ਸਮਾਜ ਦੇ ਮੁੱਦੇ ਵੀ ਆਪਣੀਆਂ ਫਿਲਮਾਂ ਦੇ ਵਿੱਚ ਆਉਣੇ ਚਾਹੀਦੇ ਆ, ਤਾਂ ਕਿ ਲੋਕਾਂ ਨੂੰ ਥੋੜੀ ਜੀ ਜਾਗਰੂਕਤਾ ਆਊਗੀ ਕਿ ਕਿਹੜੀ ਕਿਹੜੀ ਚੀਜ਼ ਵਾਸਤੇ ਕਿਹੜਾ ਕਿਹੜਾ ਬੰਦੇ ਜਿਹੜੇ ਉਹ ਸਟਰਗਲ ਕਰ ਰਹੇ ਆ। ਸੋ ਮੈਂ ਚਾਹੁੰਦੀ ਹਾਂ ਵੀ ਰੇਸ਼ਮ ਕੋਈ ਗੱਲ ਰੱਖਣ। ਰੇਸ਼ਮ, ਤੁਸੀਂ ਪਲੀਜ਼।
ਵਾਹਿਗੁਰੂ ਜੀ ਕੀ ਫਤਿਹ। ਵੇਖੋ, ਸਭ ਤੋਂ ਪਹਿਲਾਂ ਤੇ ਮੈਂ ਇੱਕ ਬੇਨਤੀ ਕਰਦਾ ਕਿ ਸਾਰੇ ਪੰਜਾਬ ਵਾਸੀਆਂ ਨੂੰ, ਜਿੱਦਾਂ ਸਾਨੂੰ ਪਤਾ ਆ ਕਿ ਪੰਜਾਬ ਦੇ ਵਿੱਚ ਦੋ ਪਾਰਟੀਆਂ ਨੇ ਅੱਜ ਤੱਕ ਰਾਜ ਕੀਤਾ ਆ, ਉਹੋ ਹੀ ਸਦਾ ਰਾਜ ਕਰਦੀਆਂ ਰਹੀਆਂ ਨੇ, ਉਹਨਾਂ ਦੀ ਕੀ ਅੰਡਰਸਟੈਂਡਿੰਗ ਰਹੀ ਆਪਸ ਦੇ ਵਿੱਚ। ਹੁਣ ਤੀਸਰੀ ਪਾਰਟੀ ਜਦੋਂ ਆਈ, ਆਪਾਂ ਵੀ ਉਹਨਾਂ ਦਾ ਸਮਰਥਨ ਕੀਤਾ, ਖੁੱਲ੍ਹ ਕੇ ਕੀਤਾ। ਦੋ ਹਜ਼ਾਰ ਚੌਦਾਂ ਤੋਂ ਆਪਾਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸੀ, ਪਰ ਜਦੋਂ ਆਪਾਂ ਵੇਖਿਆ ਕਿ ਬਦਲਾਅ ਤੇ ਜਿਹੜਾ ਆਪਾਂ ਸਮਾਜ ਦੇ ਵਿੱਚ ਬਦਲਾਅ ਵਾਸਤੇ ਵੋਟਾਂ ਪਾਈਆਂ ਸੀ, ਪਰ ਜਿਹੜਾ ਬਦਲਾਅ ਉਹ ਇਹਨਾਂ ਦੇ ਘਰਾਂ 'ਚੋਂ ਹੋਣ ਲੱਗ ਪਿਆ ਆ। ਜਿੱਦਾਂ ਕਾਂਗਰਸੀ ਅਕਾਲੀਆਂ ਦੇ ਘਰਾਂ 'ਚ ਬਦਲਾਅ ਹੁੰਦਾ ਸੀ, ਹੁਣ ਇਹ ਆਮ ਆਦਮੀ ਪਾਰਟੀ ਵਾਲੇ ਲੀਡਰਾਂ ਦੇ, ਮੰਤਰੀਆਂ ਦੇ ਘਰਾਂ 'ਚ ਬਦਲਾਅ ਹੋਣ ਲੱਗ ਪਿਆ। ਇਸ ਕਰਕੇ ਅੱਕ ਕੇ ਅਸੀਂ ਇਹ ਸਟੈਪ ਸਾਨੂੰ ਚੁੱਕਣਾ ਪਿਆ ਆ। ਅਸੀਂ ਇਹਨਾਂ ਦੇ ਸਾਹਮਣੇ ਜਿੱਦਣ ਕਾਗਜ਼ ਭਰਾਂਗੇ, ਸਾਡੀ ਉਦਣ ਹੀ ਜਿੱਤ ਹੈ। ਕਿੰਨੇ ਮਸਲੇ ਅੰਮ੍ਰਿਤਸਰ ਦੇ ਵਿੱਚ ਆ ਪਿਛਲੇ ਸਮੇਂ 'ਚ ਵੀ ਕੁੱਲੀ ਕੱਢ ਦਿੱਤੇ ਗਏ, ਮੈਂ ਪਹਿਲਾਂ ਵੀ ਗੱਲ ਕੀਤੀ ਸੀ। ਥੋੜੇ ਦਿਨ ਪਹਿਲਾਂ ਮੈਂ ਨਾਲੇ ਦੀ ਗੱਲ ਕੀਤੀ ਆ ਤੇ ਸਾਡੇ ਐਮਪੀ ਸਾਹਿਬ ਨਾਲੇ ਤੇ ਵੀ ਪਹੁੰਚ ਗਏ। ਕੀ ਗੱਲ, ਪੰਜ ਸਾਲ ਤੱਕ ਇਹਨਾਂ ਨੂੰ ਨਾਲਾ ਨਹੀਂ ਦਿਖਿਆ? ਪੰਜ ਸਾਲ ਇਹ ਟਰਮ ਇਹਨਾਂ ਦੀ ਰਹੀ ਆ, ਦੋ ਸਾਲ ਇਹ ਪਹਿਲਾਂ ਰਹੇ ਆ, ਉਦੋਂ ਇਹਨਾਂ ਨੂੰ ਨਾਲਾ ਨਹੀਂ ਦਿਖਿਆ? ਉੱਤੇ ਨਾਲੇ ਦੇ ਦਫ਼ਤਰ ਇਹਨਾਂ ਦਾ। ਅੱਜ ਮੈਂ ਵੇਖਦਾ ਕਈ ਵਾਰੀ ਲੰਘਦਾ, ਰਾਤ ਦਸ ਦਸ ਵਜੇ ਤੱਕ ਇਹਨਾਂ ਦੇ ਦਫ਼ਤਰ ਖੁੱਲੇ ਆ। ਪਹਿਲਾਂ ਜਦੋਂ ਅਸੀਂ ਲੰਘੀਦਾ ਸੀ, ਸਾਡਾ ਸੇਮ ਉਧਰ ਹੀ ਰਸਤਾ ਆ, ਪਹਿਲਾਂ ਲੰਘੀਦਾ ਸੀ ਇਹਨਾਂ ਦੇ ਦਫ਼ਤਰਾਂ ਦੇ ਵਿੱਚ, ਮੈਂ ਐ ਲੱਗਦਾ ਸੀ ਕਦੀ ਇੱਥੇ ਕੋਈ ਆ ਹੀ ਨਹੀਂ ਸਕਦਾ। ਪੰਜ ਸਾਲ ਦਫ਼ਤਰ ਬੰਦ ਪੈ ਰਹੇ ਨੇ। ਅੱਜ ਸਾਡੇ ਭੋਲੇ ਭਾਲੇ ਲੋਕ ਆ ਜਿਹੜੇ ਵਿਚਾਰੇ, ਜਿਹੜੇ ਕਈ ਜਗ੍ਹਾ ਤੇ ਝਗੜੇ ਹੋਏ ਸੀ, ਇਹਨਾਂ ਨੇ ਰੋਕ ਕੇ ਰੱਖੇ ਸੀ, ਹੁਣ ਉਹ ਰਾਜੀਨਾਮੇ ਕਰਾਉਣ ਲੱਗ ਪਏ ਆ। ਗੁਰਦੁਆਰਿਆਂ ਦੇ ਵਿੱਚ ਝਗੜੇ ਸੀ, ਚੁਤਾਲੀ ਲੱਗੀਆਂ ਸੀ, ਤਿੰਨ ਸੌ ਸੱਤ ਦੇ ਪਰਚੇ ਹੋਏ ਸੀ, ਇਹਨਾਂ ਲੀਡਰਾਂ ਨੇ ਕਰਾਏ ਸੀ, ਉਹ ਹੁਣ ਰਾਜੀਨਾਮੇ ਵੀ ਹੁੰਦੇ ਆ ਇਹਨਾਂ ਦੇ ਦਫ਼ਤਰਾਂ ਦੇ ਵਿੱਚ। ਸੋ ਮੇਰੀ ਲੋਕਾਂ ਨੂੰ ਇਹੋ ਬੇਨਤੀ ਆ, ਜਿਹੜੇ ਆ ਆਖਰੀ ਦਸ ਵੀਹ ਦਿਨ ਹੁੰਦੇ ਆ ਨਾ, ਉਹਨਾਂ ਦੇ ਵਿੱਚ ਜਾ ਕੇ ਇਹਨਾਂ ਦੇ ਪਿੱਛੇ ਨਾ ਲੱਗਿਆ ਕਰੋ। ਇਹ ਸਾਨੂੰ ਵਰਤਦੇ ਆ। ਜਦੋਂ ਪਿੰਡਾਂ ਦੇ ਵਿੱਚ ਝਗੜੇ ਹੁੰਦੇ ਆ, ਇਹ ਇਕੱਠੇ ਬਹਿ ਕੇ ਇਕੱਠੇ ਬਹਿ ਕੇ ਪਾਰਟੀਆਂ ਕਰਦੇ ਆ, ਇੱਕ ਦੂਜੇ ਨਾਲ ਕਹਿੰਦੇ ਆ ਕਿ ਤੁਹਾਡੀਆਂ ਵੋਟਾਂ ਪੱਕੀਆਂ ਹੁੰਦੀਆਂ ਆ। ਸਾਨੂੰ ਤੇ ਇਹਨਾਂ ਨੇ ਮਰਨ ਤੋਂ ਬਾਅਦ ਵੀ ਨਹੀਂ ਪਿੰਡਾਂ 'ਚ ਇਕੱਠੇ ਰਹਿਣ ਦਿੱਤਾ। ਸਾਡੇ ਸ਼ਮਸ਼ਾਨ ਵੱਖਰੇ ਵੱਖਰੇ ਕਰਾਤੇ ਪਿੰਡਾਂ 'ਚ। ਤੁਸੀਂ ਇੱਕ ਇੱਕ ਪਿੰਡ 'ਚ ਆ ਕੇ ਵੇਖੋ, ਹਜ਼ਾਰ ਹਜ਼ਾਰ ਵੋਟ ਆ, ਪੰਜ ਪੰਜ ਛੇ ਛੇ ਸ਼ਮਸ਼ਾਨ ਘਾਟ ਆ ਉੱਥੇ। ਕਿੰਨਾ ਕਰਕੇ ਆ? ਲੀਡਰਾਂ ਕਰਕੇ। ਆਪ ਇਹ ਇੱਕ ਦੂਜੇ ਵੱਲ ਵਿਆਹ ਕਰਾਉਂਦੇ ਆ ਆਪਣੇ ਬੱਚਿਆਂ ਬੱਚੀਆਂ ਦੇ, ਆਪ ਇਹ ਰਿਸ਼ਤੇ ਪੱਕੇ ਕਰਦੇ ਇੱਕ ਦੂਜੇ ਵੱਲ, ਆਪ ਪੋਲੀਟੀਕਲ ਆਪਣਾ ਸਾਰਾ ਸਟਰੋਂਗ ਕਰਨ ਵਾਸਤੇ। ਸਾਨੂੰ ਪਿੰਡਾਂ 'ਚ ਲੜਾ ਲੜਾ ਕੇ ਮਾਰਦੇ ਲੱਗੇ ਆ। ਸੋ ਮੇਰੀ ਇਹੋ ਹੀ ਬੇਨਤੀ ਆ, ਹੋਰ ਵੀ ਜਿੰਨੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਵੀ ਗਾਂਹ ਵਿਧਾਨ ਸਭਾ ਦੀ ਇਲੈਕਸ਼ਨ ਵੀ ਆਉਂਦੀ ਆ, ਮੈਂ ਤੇ ਉੱਥੇ ਵੀ ਬੇਨਤੀ ਕਰੂੰਗਾ ਆਪਣੇ ਨੌਜਵਾਨਾਂ ਭਰਾਵਾਂ ਨੂੰ ਵੀ ਗਾਂਹ ਆਓ, ਤੁਸੀਂ ਕਾਗਜ਼ ਭਰੋ, ਸਾਨੂੰ ਪੈਸੇ ਦੀ ਨਹੀਂ ਲੋੜ। ਜਦੋਂ ਆਮ ਆਦਮੀ ਪਾਰਟੀ ਆਈ ਸੀ, ਚਲੋ ਉਹਨਾਂ ਦੀ ਸੋਚ, ਜਦੋਂ ਸਾਨੂੰ ਨਹੀਂ ਸੀ ਪਤਾ ਕਿ ਉਹਨਾਂ ਦੇ ਅੰਦਰ ਕੀ ਆ, ਜੋ ਉਹਨਾਂ ਨੇ ਸ਼ਬਦ ਸਾਡੇ ਸਾਹਮਣੇ ਰੱਖੇ, ਆਪਾਂ ਜੁੜੇ, ਆਪਾਂ ਫੰਡ ਤੋਂ ਬਿਨਾਂ ਸਾਡੇ ਪਿੰਡਾਂ ਚੋਂ ਵੀ ਆਮ ਆਦਮੀ ਪਾਰਟੀ ਜਿਤਾਈ ਆ।
ਸੋ ਆਪਾਂ ਵੀ ਫੰਡ ਤੋਂ ਬਿਨਾਂ ਹੀ ਜਿੱਤਾਂਗੇ, ਸਾਡੇ ਕੋਲ ਕੋਈ ਦੋ ਨੰਬਰ ਦੇ ਪੈਸੇ ਤੇ ਹੈ ਨਹੀਂ ਇਹਨਾਂ ਵਾਂਗੂ। ਇੱਕ ਮੇਰੀ ਇਹ ਵੀ ਬੇਨਤੀ ਆ ਕਿ ਜਿਹੜੇ ਲੀਡਰ ਆ, ਚਾਹੇ ਉਹ ਐਮਪੀ ਆ, ਚਾਹੇ ਉਹ ਮੰਤਰੀ ਆ, ਚਾਹੇ ਉਹ ਐਮਐਲਏ ਆ, ਇਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਕੀਤੀ ਜਾਵੇ। ਦੋ ਦੋ ਏਕੜ ਵਾਲੇ ਜਿਹੜੇ ਬੰਦੇ ਆ, ਉਹਨਾਂ ਕੋਲ ਅੱਜ ਹਜ਼ਾਰ ਹਜ਼ਾਰ ਕਰੋੜ ਦੀ ਪ੍ਰਾਪਰਟੀ ਉਹ ਕਿੱਥੋਂ ਆਈ ਹੈ? ਇਹ ਮੇਰੀ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਬੇਨਤੀ ਆ, ਜਿਸ ਤਰ੍ਹਾਂ ਸਾਡੇ ਇੱਕ ਗਰੁੱਪ ਬਣੇ ਹੁੰਦੇ ਆ, ਇਹ ਆਪਾਂ ਆਵਾਜ਼ ਚੁੱਕੀਏ ਕਿ ਇਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਉਹਨਾਂ ਦੀ ਜਾਂਚ ਕੀਤੀ ਜਾਵੇ। ਬਾਕੀ
ਜਾਂਚ ਕਰਨ ਵਾਲੇ ਕਿੱਥੋਂ ਉਤਰਨਗੇ ਜੀ? ਜਾਂਚ ਕਰਨ ਵਾਲੇ ਸਾਰੀਆਂ ਸਿਆਸੀ ਧਿਰਾਂ ਦੇ ਚੋਣ ਲੜ ਰਹੀਆਂ ਨੇ।
ਵੇਖੋ, ਆਰਟੀਆਈ ਤੁਸੀਂ ਮਾਲਾ ਸਾਹਿਬ ਗੱਲ ਕੀਤੀ, ਆਪਾਂ ਆਰਟੀਆਈ ਪਾਈ, ਮੈਨੂੰ ਅੱਜ ਦੋ ਢਾਈ ਸਾਲ ਕਰੋਨਾ ਤੋਂ ਪਹਿਲਾਂ, ਮੈਨੂੰ ਲੱਗਦਾ ਚਾਰ ਸਾਲ ਹੋ ਗਏ ਕਰੀਬ, ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਮੈਂ ਆਰਟੀਆਈ ਪਾਈ, ਅੱਜ ਤੱਕ ਮੈਨੂੰ ਜਵਾਬ ਨਹੀਂ ਦਿੱਤਾ ਗਿਆ ਉਸ ਆਰਟੀਆਈ ਦਾ। ਉਸ ਆਰਟੀਆਈ ਦਾ ਮੈਨੂੰ ਜਵਾਬ ਨਹੀਂ ਮਿਲਿਆ। ਮੈਂ ਕਿਸੇ ਦੋ ਦੋ ਜਾਣਿਆਂ ਦੇ ਖਿਲਾਫ ਪਾਈ ਕਿ ਇਹਨਾਂ ਦੀ ਜਾਇਦਾਦ ਦੀ ਜਾਂਚ ਹੋਵੇ, ਜਵਾਬ ਨਹੀਂ ਮਿ- ਮਿਲਦਾ। ਸਿਸਟਮ ਸਾਡਾ ਖਰਾਬ ਆ, ਉੱਤੋਂ ਤੱਕ ਤੇ ਵਿਕ ਜਾਂਦੇ ਆ ਸਾਰੇ। ਇਹੋ ਸਿਸਟਮ ਨੂੰ ਬਦਲਣ ਵਾਸਤੇ ਤੇ ਆਪਾਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਸਾਰੇ ਜਣੇ ਖੁੱਲ੍ਹ ਕੇ ਆਓ, ਜਿੱਥੇ ਵੀ ਆਜ਼ਾਦ ਤੇਰਾਂ ਆਪਣੀਆਂ ਲੋਕ ਸਭਾ ਪੰਜਾਬ ਦੇ ਵਿੱਚ ਉਹ ਸੀਟਾਂ ਦੇ ਉੱਤੇ ਆਜ਼ਾਦ ਉਮੀਦਵਾਰ ਆ, ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ। ਮੈਂ ਨਹੀਂ ਕਹਿੰਦਾ ਕਿ ਤੁਸੀਂ ਮੈਨੂੰ ਵੋਟ ਪਾਓ, ਮੈਂ ਕਹਿੰਦਾ ਜਿਹੜਾ ਵੀ ਚੰਗਾ ਲੱਗਦਾ ਆਜ਼ਾਦ ਉਮੀਦਵਾਰ, ਇਹ ਪਾਰਟੀਆਂ ਤੋਂ ਉੱਤੇ ਉੱਠ ਕੇ ਵੋਟ ਪਾਓ ਜੀ।
ਲੋਕਾਂ ਨੂੰ ਵਿਚਰੋਗੇ ਤੇ ਕਿਹੜੇ ਮੁੱਦੇ ਲੈ ਕੇ ਵਿਚਰੋਗੇ?
ਵੇਖੋ ਵੀਰੇ, ਆਪਾਂ ਲੋਕਾਂ ਦੇ ਵਿੱਚ ਪਿਛਲੇ ਸਮੇਂ ਤੋਂ ਡੇਢ ਦੋ ਸਾਲ ਹੋ ਗਏ ਵਿਚਰ ਰਹੇ ਆ। ਸਭ ਤੋਂ ਵੱਡੀ ਗੱਲ ਆ, ਆਪਾਂ ਮੁੱਦੇ ਲੈ ਕੇ ਆਪਾਂ ਦਰਜਨਾਂ ਪਿੰਡਾਂ ਦੇ ਵਿੱਚ ਆਪਣੇ ਅੰਮ੍ਰਿਤਸਰ ਦੇ ਵਿੱਚ ਕਮੇਟੀਆਂ ਬਣਾਈਆਂ ਨਸ਼ੇ ਨੂੰ ਲੈ ਕੇ, ਆਲਰੇਡੀ ਕਮੇਟੀਆਂ ਬਣਾ ਚੁੱਕੇ ਆ ਆਪਾਂ, ਜਿੱਥੇ ਨ- ਸਿਆਸਤ ਦੇ ਪਿੰਡਾਂ 'ਚ ਅਲੱਗ ਆ, ਪਰ ਜਿਹੜਾ ਨਸ਼ਾ ਆ ਨਾ, ਅੱਜ ਕਿਸੇ ਦੇ ਘਰ ਅੱਗ ਲੱਗੀ ਆ, ਕੱਲ ਨੂੰ ਆਪਣੇ ਘਰ ਵੀ ਇਹ ਅੱਗ ਆ ਸਕਦੀ ਆ। ਇਸ ਕਰਕੇ ਅਸੀਂ ਕਮੇਟੀਆਂ ਬਣਾਉਣੀਆਂ ਚਾਲੂ ਕੀਤੀਆਂ। ਜੇ ਪਾਣੀ ਦੀ ਸਮੱਸਿਆ, ਅੰਮ੍ਰਿਤਸਰ ਦਾ ਪਾਣੀ ਸਭ ਤੋਂ ਪੰਜਾਬ ਦਾ, ਅੱਜ ਸਾਡਾ ਸਾਰਾ ਗਰਾਊਂਡ ਵਾਟਰ ਵੀ ਕੈਂਸਰ ਆ। ਕਈ ਸੰਗਰੂਰ ਏਰੀਏ ਦੇ ਵਿੱਚ ਤੇ ਜ਼ਮੀਨ ਨੂੰ ਵੀ ਕਹਿੰਦੇ ਕੈਂਸਰ ਹੋ ਗਈ ਆ, ਗਾਂ ਇਸ ਤਰ੍ਹਾਂ ਹੀ ਆ। ਕਿੰਨੇ ਲੋਕਾਂ ਨੂੰ ਪਹਿਲਾਂ ਕੈਂਸਰ ਵਰਗੀ ਬਿਮਾਰੀ ਤੋਂ ਨਾਂ ਲੈਣ ਤੋਂ ਡਰੀਦਾ ਸੀ ਵੀ ਯਾਰ ਕੈਂਸਰ, ਅੱਜ ਦੀ ਤਰੀਕ ਦੇ ਵਿੱਚ ਹਰ ਦੂਜੇ ਘਰ ਸ਼ੂਗਰ ਵਾਂਗੂ ਕਹੋ ਗੰਦੇ ਪਾਣੀ ਦੇ ਕਰਕੇ। ਅਸੀਂ ਇਹੋ ਬੇਨਤੀ ਕਰਦੇ ਹਾਂ, ਛੱਪੜ ਵੀ ਥੱਲਿਓਂ ਪੱਕੇ ਹੋਣੇ ਚਾਹੀਦੇ, ਨਾਲੇ ਵੀ ਪੱਕੇ ਹੋਣੇ ਚਾਹੀਦੇ। ਪਿਛਲੇ ਸਮੇਂ ਦੇ ਵਿੱਚ ਸਾਡੇ ਪੱਕੀਆਂ ਕੀਤੀਆਂ ਜਾ ਰਹੀਆਂ ਨੇ, ਕੁਛ ਚਲੋ ਥੱਲਿਓਂ ਕੱਚੀਆਂ ਰੱਖੀਆਂ ਗਈਆਂ, ਜਿਨ੍ਹਾਂ ਨੂੰ ਪੱਕਾ ਕੀਤਾ ਜਾ ਰਿਹਾ ਅਸੀਂ ਉਹਨਾਂ ਨੂੰ ਵੀ ਰੋਕਿਆ ਕਿ ਨਹਿਰਾਂ 'ਚ ਫਲੋਇੰਗ ਵਾਟਰ ਹੁੰਦਾ, ਲਾਈਵ ਵਾਟਰ ਹੁੰਦਾ, ਪਿੱਛੋਂ ਕਲੀਨ ਵਾਟਰ ਹੁੰਦਾ ਆ, ਇਹਨਾਂ ਨੂੰ ਨਾ ਥੱਲਿਓਂ ਪੱਕਾ ਕੀਤਾ ਜਾਵੇ, ਪਿੰਡਾਂ ਦੇ ਛੱਪੜਾਂ ਨੂੰ ਪੱਕਾ ਕੀਤਾ ਜਾਵੇ। ਜਿਹੜੇ ਲੀਡਰ ਪਿੰਡਾਂ ਦੇ ਛੱਪੜ ਡੂੰਘੇ ਮਿੱਟੀ ਪੁੱਟ-ਪੁੱਟ।